ਹਾਂਜੀ ਮਿੱਤਰੋ, ਕਿੱਦਾਂ ਠੀਕ ਠਾਕ ਹੋ ਸਾਰੇ? ਨਿਹਾਲ ਸਟਾਕ ਆਪਣਾ ਇਸ YouTube channel ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਨਿਹਾਲ, ਇੰਸਟਾਗ੍ਰਾਮ ਹੈਂਡਲ ਹੈਗਾ ਨਿਹਾਲਦੀਪ ਤੇ ਸੈਕੰਡ ਅਕਾਊਂਟ ਆਪਣਾ ਹੈਗਾ ਕਿਰਤ ਕਮਾਈ। ਮਿੱਤਰੋ, ਬਹੁਤ ਹੀ ਗੁੱਡ ਨਿਊਜ਼ ਆ ਕਿ ਆਪਾਂ ਆਪਣੇ ਕੰਮ ਨੂੰ ਹੋਰ ਵਧਾ ਰਹੇ ਹਾਂ। ਪਿੱਛੋਂ ਵਾਹੀਕਲ ਦੀ ਨੋਇਜ਼ ਜ਼ਰੂਰ ਆਊਗੀ ਕਿਉਂਕਿ ਆਪਾਂ ਰੋਡ ਦੇ ਉੱਪਰ ਹੀ ਕੰਮ ਕਰਦੇ ਹਾਂ। ਇੱਕ ਵਾਰ ਲੰਘ ਲੈਣ ਦਿਓ ਇਹਨੂੰ। ਤੇ ਦੋਸਤੋ, ਤੁਹਾਨੂੰ ਪਤਾ ਹੈ ਕਿ ਆਪਾਂ ਗੰਨੇ ਵਾਲਾ ਕੰਮ ਸ਼ੁਰੂ ਕੀਤਾ, ਉਹਦੇ ਵਿੱਚ ਆਪਾਂ ਬੇਲਣਾ ਤਿਆਰ ਕੀਤਾ ਸੀਗਾ, ਆਪਾਂ ਹੀ ਇਹਨੂੰ ਸੈਟਅਪ ਕੀਤਾ ਆ, ਕਿੱਦਾਂ ਮੋਡੀਫਾਈ ਕੀਤਾ। ਜਿਹੜੀ ਮੇਰੀ ਜਰਨੀ ਹੈਗੀ, ਜਿਹੜਾ ਆਪਣਾ ਕੰਮ ਹੈਗਾ ਆ, ਉਹ ਜਿਹੜੇ ਪਿਛਲੇ ਇੱਕ ਸਾਲ ਤੋਂ ਜੁੜੇ ਹੋਏ ਆ ਮੇਰੇ ਨਾਲ ਵੀਰੇ, ਉਹ ਜਾਣਦੇ ਆ ਕਿ ਮੈਂ ਇਹਨੂੰ ਕਿੱਦਾਂ ਬਣਾਇਆ, ਕਿੱਦਾਂ ਸਭ ਕੁਝ ਕੀਤਾ ਜਾਂ ਸਟਾਰਟਅਪ ਆਪਾਂ ਕਿੱਦਾਂ ਕੀਤਾ, ਆਪਾਂ ਕਿੱਦਾਂ ਜ਼ਮੀਨੀ ਪੱਧਰ ਤੇ ਆ ਕੇ ਇਹ ਕੰਮ ਸ਼ੁਰੂ ਕੀਤਾ ਸੀਗਾ। ਸੋ ਹੁਣ ਆਪਣਾ ਜਿਹੜੀ ਲੋਕੇਸ਼ਨ ਹੈਗੀ ਆ, ਉਹ ਆਪਣੇ ਆਪਾਂ ਦੁਕਾਨ ਪਾਈ ਸੀਗੀ ਤੇ ਇਹ ਹੈਗਾ ਆਪਣਾ ਦੂਜਾ ਵੇਲਣਾ ਜਿਹੜਾ ਆਪਾਂ ਦੋ ਦਿਨਾਂ ਵਿੱਚ ਵਿੱਚ ਪਰਚੇਜ ਕਰਕੇ ਲਿਆਂਦਾ ਆ, ਮਤਲਬ ਆਪਣਾ ਦੂਆ ਵੇਲਣਾ ਆ ਗਿਆ ਹੈ, ਠੀਕ ਆ। ਇਹ ਆਪਣਾ ਸੈਟਅਪ ਆ ਜਿੱਥੇ ਆਪਾਂ ਬਰਫ਼ ਰੱਖੀ ਹੋਈ ਆ, ਡਿਸਪੋਜ਼ਲ ਰੱਖੇ ਹੋਏ ਆ, ਜਿੱਥੇ ਸਟੀਲ ਦੇ ਗਲਾਸ ਪੰਜਾਹ ਰੁਪਏ, ਛੋਟੇ ਵੀਹ ਰੁਪਏ ਤੇ ਉਹਦੇ ਵੱਡੇ ਤੀਹ ਰੁਪਏ, ਨਾਲ ਪੁਦੀਨਾ ਵੀ ਪਿਆ ਆ। ਸੈਟਅਪ ਸੋਹਣਾ ਲਾਇਆ ਹੋਇਆ। ਉੱਪਰ ਅਜੇ ਮੈਂ ਟੀਨਾ ਟੂਨਾ ਪਾਉਣੀਆਂ ਆ, ਉਹ ਅਗਲਾ ਪ੍ਰੋਸੈਸ ਆ, ਮਤਲਬ ਟਾਈਮ ਲੱਗੂ ਇਹਨੂੰ। ਹਾਲੇ ਆਪਾਂ ਪਿਛਲੇ ਸਾਲ ਦੀਆਂ ਜਿਹੜੀਆਂ ਚਾਦਰਾਂ ਸੀਗੀਆਂ, ਜਿਹੜੇ ਮੈਨੂੰ ਜਾਣਦੇ ਪਿਛਲੇ ਇੱਕ ਸਾਲ ਦੇ ਨਾਲ ਮੈਂ ਜੁੜਿਆ ਹੋਇਆ ਸੀ ਇੰਸਟਾਗ੍ਰਾਮ ਤੇ, ਉਹਨਾਂ ਨੂੰ ਪਤਾ ਵੀ ਇਹ ਚਾਦਰਾਂ ਉਸੇ ਥਾਂ ਦੀ ਜਿੱਥੋਂ ਮੈਂ ਪੱਟ ਕੇ ਇੱਥੇ ਆਇਆ ਆ, ਠੀਕ ਆ। ਤੇ ਇਹ ਬੇਲਣਾ ਆਪਾਂ ਇੱਥੇ ਫਿੱਟ ਕਰ ਦੇਣਾ, ਮਤਲਬ ਇਹ ਹੁਣ ਹਿੱਲਣਾ ਨਹੀਂ ਇੱਥੋਂ, ਇੱਥੇ ਰਹਿਣਾ ਹੈ ਕਿਉਂਕਿ ਟਾਇਰ ਟੂਰ ਨਹੀਂ ਲੱਗੇ ਬਾਹਲੇ।